ਗੁੱਡ। ਮੁਬਾਰਕਾਂ ਬਾਬੂ, ਮੁਬਾਰਕਾਂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਆਪਾਂ ਚੱਲੇ ਜੀ ਰਾਜਪੁਰਾ ਸ਼ਹਿਰ, ਪਿੰਡ ਆਏ ਹੋਏ ਸੀ ਤੇ ਇਬਾਦਤ ਦੇ ਕੁਝ ਸਮਰ ਦੇ ਕੱਪੜੇ, ਗਰਮੀਆਂ ਦੇ ਕੱਪੜੇ ਲੈਣੇ ਨੇ, ਕਿਉਂਕਿ ਹੁਣ ਥੋੜੀ ਗਰਮੀ ਬਹੁਤ ਵੱਧ ਗਈ ਹੈ ਤੇ ਇਹਦੇ ਕੱਪੜੇ ਬਹੁਤ ਥੋੜੇ ਜਿਹੇ ਨੇ ਗਰਮੀਆਂ ਦੇ। ਜਦੋਂ ਆਪਾਂ ਇਬਾਦਤ ਦੇ ਨਾਨੀ ਘਰ ਗਏ ਸੀ ਉਦੋਂ ਖਰੀਦੇ ਸੀ ਥੋੜੇ ਬਹੁਤੇ, ਵੀ ਚਲੋ ਬਾਕੀ ਆ ਕੇ ਖਰੀਦ ਲਾਂਗੇ। ਤੇ ਓਏ ਹੋਏ ਓਏ ਹੋਏ, ਵੀਰੇ ਦੇ ਨਾਲ IBADAT KAUR ਸੱਟਣਾ ਦੀ ਭਰਾ ਕਿਤੇ ਇੱਕੋ ਜਿਹੇ ਲੱਗ ਰਹੇ ਹੋ, ਮੂੰਹ ਇੱਕੋ ਜਿਹੇ ਹੈਂ ਕਿਰਨ, ਇੱਕੋ ਜਿਹੇ ਮੂੰਹ ਦੋਨਾਂ ਦੇ। ਓਏ ਬਾਬੂ ਓਏ, ਘੁੰਮ ਜਰਾ, ਘੁੰਮ ਜਾ। ਓਏ ਬਾਬੂ ਓਏ, ਸੋਹਣਿਆ ਕਿੱਥੇ ਚੱਲੇ? ਹਾਂ ਬਲੋਰੀ ਅੱਖਾਂ ਵਾਲੀਏ, ਆਏ ਹਾਏ ਬਲੋਰੋ। ਤੇ ਇਹਦੇ ਦੋਨਾਂ ਤਿੰਨਾਂ ਜਵਾਕਾਂ ਦੇ ਕੱਪੜੇ ਲੈਣੇ ਨੇ, ਮੰਮੀ ਨੇ ਵੀ ਥੋੜਾ ਸਮਾਨ ਲੈਣਾ ਕੁਛ, ਤੇ ਮੈਂ ਤਾਂ ਵੈਸੇ ਕੁਛ ਨਹੀਂ ਲੈਣਾ, ਵਿਹਲਾ ਮੈਂ ਤਾਂ। ਕਿਰਨ ਨੇ ਕੁਛ ਲੈਣਾ? ਕਿਰਨ ਨੇ ਵੀ ਕੁਛ ਨਹੀਂ ਲੈਣਾ, ਵਿਹਲੀ। ਹਾਂ ਮੰਮੀ ਉਸ ਸਿਰ ਤੇ ਚੁੰਨੀ ਦੇਖ ਕਿਵੇਂ ਲਿੱਤੀ ਏ। ਅਗਮ ਆਹ ਫਰਾਕ ਠੀਕ ਹੈ ਤੇਰੇ ਲਈ? ਲੈ ਲੈ ਯਾਰ, ਆਹ ਵਾਲੀ ਫਰਾਕ।
ਇਹ ਫੇ ਲੈ ਕੇ ਦੇਣੀ ਤੈਨੂੰ, ਵੇਖੀ ਹੁਣ ਮੈਂ।
ਤੈਨੂੰ ਫਰਾਕ ਹੀ ਲੈ ਕੇ ਦੇਣੀ, ਪਾਰਟੀ ਦੇ ਫਰਾਕ। ਦੇਖ ਪਰਮ ਬੇਟੇ, ਆਏ ਟਾ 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 ਟਾ। ਹਾਂਜੀ, ਤੁਸੀਂ ਤਾਂ ਦਾਦੂ ਕੀ ਲੈਣਾ?
ਤੇ ਮੰਮਾ ਦੀ ਚੁੰਨੀ ਖਾਣ ਤੇ ਲੱਗਾ।
ਕੀ ਲੈਣਾ? ਆਏ ਹਾਏ,
ਸਕਰਟ ਨਾਲ ਲੋਗ ਨਾ ਅਲੱਗ ਅਲੱਗ ਮੈਚਿੰਗ ਕਰਨੀ ਹੋਈ ਉਹਨੂੰ।
ਲਓ ਜੀ, ਫਰਾਕ ਦਵਾਤੀ ਆਪਾਂ ਅਗਮ ਨੂੰ, ਸੋਹਣੀ ਜੀ ਫਰਾਕ ਲਿੱਤੀ ਅਗਮ ਨੇ, ਪਰਮ ਨੇ ਪੈਂਟ ਸ਼ਰਟ ਲਿੱਤੀ ਏ, ਤੇ ਇਬਾਦਤ ਨੇ ਵੀ ਲੈ ਲਿਆ ਦੋ ਕੁ ਸਮਾਨ ਛੋਟਾ ਛੋਟਾ।
ਤੇ ਪੈਂਟ ਸ਼ਰਟ।
ਭਾਬੀ ਨੇ ਤੇ ਕਿਰਨ ਨੇ ਕੁਝ ਨਹੀਂ ਲਿੱਤਾ, ਇਹਨਾਂ ਨੇ ਸੂਟ ਪਹਿਲਾਂ ਲੈ ਚੁੱਕੇ ਨੇ, ਇਹ ਰੈਡੀ ਨੇ।
ਹਾਂ।
ਅਗਮ ਦੇ ਤੇ ਪਰਮ ਦੇ ਵੀ ਹੋ ਗਈ ਸ਼ੋਪਿੰਗ। ਵੈਸੇ ਇਬਾਦਤ ਦੀ ਹਲੇ ਹੋਈ ਨਹੀਂ, ਕਿਉਂਕਿ ਇਬਾਦਤ ਨੇ ਰੈਗੂਲਰ ਵੇਅਰ ਲਿੱਤੇ ਨੇ। ਇਬਾਦਤ ਦਾ ਹਲੇ ਮੇਨ ਜਿਹੜਾ ਡਰੈਸ ਹੈਗੀ ਪਾਰਟੀ ਵਾਲੀ ਉਹ ਰਹਿੰਦੀ ਏ, ਤੇ ਬਾਪੂ ਦੇ ਕੁੜਤੇ ਪਜਾਮੇ ਤਾਂ ਡਨ ਹੋ ਚੁੱਕੇ ਨੇ। ਮੰਮੀ ਚਲੇ ਗਏ ਨੇ ਆਪਣੇ ਉਹ ਦੰਦਾਂ ਵਾਲੇ ਵੱਲ, ਮੰਮੀ ਨੇ ਕੁਛ ਲਵਾਏ ਸੀ ਉੱਥੇ, ਦੰਦ ਲਵਾਏ ਸਨ, ਤੇ ਉਹ ਕਹਿੰਦੇ ਥੋੜੀ ਸੈਟਿੰਗ ਜਿਹੀ ਦੀ ਪ੍ਰੋਬਲਮ ਆ ਰਹੀ ਹੈ। ਮੈਂ ਕਿਹਾ ਅਸੀਂ ਫਿਰ ਗੱਡੀ 'ਚ ਬੈਠਦੇ ਹਾਂ, ਤੁਸੀਂ ਜਾ ਕੇ ਆਓ। ਤੇ ਫਿਰ ਕਿਰਨ ਨੇ ਮੇਰੇ ਖਿਆਲ ਜਾਣਾ ਕੋਈ ਜੁੱਤੀ ਜਾਤੀ ਲੈਣੀ ਏ। ਹਾਏ ਓਏ, ਪਤਾ ਨਹੀਂ ਕਿਹੜੀ ਲੈਣੀ ਏ।
ਕਿਹੜੀ ਲੈਣੀ ਸੀ? ਪੰਜਾਬੀ? ਨਹੀਂ ਤੇਰੀ ਉਹ ਪ੍ਰਿੰਸ ਵਾਲਾ
ਕਿਰਨ ਮੈਨੂੰ ਲੈ ਦਿਓ ਯਾਰ ਕੋਈ ਜਲਸਾ ਫਲਸਾ
ਲੈ ਲਓ, ਲੈ ਲਓ।
ਹੈ, ਏਦਾਂ ਕਿਦਾਂ ਲੈ ਲਓ ਕਿ ਆਜੋ ਜੀ ਲੈ ਕੇ ਦੇਣੀ ਆ ਜਨਾਬ।
ਨਹੀਂ ਸੱਚੀ ਲੈ, ਨਹੀਂ ਹਾਂ ਲੈ ਲਓ, ਜ਼ਰੂਰੀ ਹੈ, ਸੱਚ ਪਾਉਣਾ ਨਹੀਂ ਉੱਥੇ ਫੰਕਸ਼ਨ ਤੇ।
ਹੁਣ ਯਾਦ ਆਇਆ ਜੋਣਾ, ਜੋਣੇ ਦੀ ਵੈਲਿਊ ਕੋਈ ਨਹੀਂ।
ਤੇ ਹਾਂ, ਸਾਨੂੰ ਤੇ ਆਪਣੇ ਆਪ ਨੂੰ ਯਾਦ ਰਹਿੰਦਾ ਵੀ ਆਹ ਚੀਜ਼ ਲੈਣੀ ਆ, ਆਹ ਪਾਉਣੀ ਇੱਥੇ।
ਆਹ ਕਬੀਲਦਾਰ ਬੰਦੇ ਦੀ ਮੱਤ ਮਾਰੀ ਰਹਿੰਦੀ ਏ। ਕਬੀਲਦਾਰ ਬੰਦੇ ਦਾ ਧਿਆਨ ਆਪਣੇ ਵੱਲ ਘੱਟ, ਫੈਮਿਲੀ ਵੱਲ ਜ਼ਿਆਦਾ ਹੁੰਦਾ ਹੈ। ਇਸ ਕਰਕੇ ਕਬੀਲਦਾਰ ਦੀ ਸਾਡੀ ਜਿਹੜੀ ਟੈਨਸ਼ਨ ਹੈ, ਸਾਡੀ ਹਮਸਫਰ ਨੂੰ ਲੈਣੀ ਚਾਹੀਦੀ ਏ ਵੀ ਹਾਂ ਬਈ ਮੈਂ ਇੰਨਾ ਕੁਝ ਲੈ ਲਿਆ, ਮੈਂ ਆਪਣੇ ਬੰਦੇ ਵਾਸਤੇ ਵੀ ਕੁਝ ਸੋਚਾਂ। ਇਹਨੇ ਜਲਸਾ ਲੈਣਾ, ਜੁੱਤੀ ਲੈਣੀ ਏ, ਕੁੜਤੇ ਵੀ ਐਵੇਂ ਨਾ ਪਾਉਣ ਨੂੰ, ਉਹ ਇੱਕੋ ਹੀ ਪਾਈ ਫਿਰਦਾ ਘਸੀ ਜੀ, ਉਹ ਭੂਰੀ ਜੀ।
ਸਹੀ ਗੱਲ ਯਾਰ। ਕਿਰਨ, ਕਿਹੜੇ ਰੰਗ ਦਾ ਲਵਾਂ? ਬਲੈਕ ਲੈ ਲਾਂ ਜਲਸਾ?
ਲੈ ਲਓ ਬਲੈਕ।
ਬਲੈਕ ਅੱਛਾ ਲੱਗੇਗਾ। ਹੈਂ?
ਮੈਂ ਫਰੋਕ ਨਹੀਂ ਲੈਤੀ।
ਲੈ ਦੇਣੇ ਬੇਟਾ, ਟੈਨਸ਼ਨ ਕਿਉਂ ਲੈ ਰਹੇ ਫਿਰ?
ਮੈਂ ਨਹੀਂ ਲੈਣੀ।
ਨਹੀਂ ਲੈਣੀ?
ਨਹੀਂ।
ਕਿਉਂ?
ਸਕਰਟ ਟੌਪ ਲੈਣਾ ਕਹਿੰਦਾ ਮੈਂ।
ਮੈਂ ਪੈਂਟ ਤੇ ਉਹ ਸ਼ਰਟ ਲੈਣੀ।
ਲੈਣੀ ਹੈ?
ਲੈ ਲਈ ਹੈ।
ਲੈ ਲਈ।
ਜਾ ਵੇ ਮੁੰਡਿਆ, ਇੰਨੀ ਸੋਹਣੀ ਫਰਾਕ ਮੈਂ ਤੇਰੇ ਵਾਸਤੇ ਦੇਖੀ, ਤੂੰ ਪਾਉਂਦਾ ਨਹੀਂ ਯਾਰ। ਸਿਤਾਰੇ ਲੱਗੇ ਹੋਏ ਸੀ, ਸਿਤਾਰੇ। ਜੂਸ ਕਿਹਨੇ ਕਿਹਨੇ ਪੀਣਾ ਭਾਈ? ਕਿਰਨ, ਤੁਸੀਂ ਪੀਣਾ?
ਲੈ ਲੈ ਹਮ।
ਭਾਬੀ, ਤੁਸੀਂ ਪੀਣਾ?
ਪੀਣਾ।
ਪੀਓ ਫਿਰ, ਪੀਓ। ਆ ਜਾਓ, ਮੰਮੀ ਆਂਦੇ ਨੇ ਫਿਰ, ਇੱਥੋਂ ਨਹੀਂ ਪੀਣਾ, ਅੱਗੋਂ ਪੀਨੇ ਆ। ਭੁੱਖ ਵੀ ਲੱਗ ਰਹੀ ਹੁਣ ਮੈਨੂੰ।
ਮੈਨੂੰ ਵੀ।
ਅਸੀਂ ਮੰਮੀ ਨੂੰ ਛੱਡ ਆਏ ਦੰਦਾਂ ਵਾਲੀ ਦੁਕਾਨ 'ਚ। ਮੈਂ ਤੁਸੀਂ ਬੈਠੋ, ਅਸੀਂ ਬਾਕੀ ਦਾ ਕੰਮ ਕਰ ਲਈਏ, ਕਿਉਂਕਿ ਕਿਰਨ ਕਹਿੰਦੀ ਮੈਂ ਉੱਧਰ ਜਾਣਾ ਸੀ। ਫਿਰ ਮੈਂ ਕਿਰਨ ਨੂੰ ਕਿਹਾ ਤੁਸੀਂ ਇੱਧਰ ਆ ਜਾਓ। ਸਾਨੂੰ ਦੋਨਾਂ ਨੂੰ, ਤਿੰਨਾਂ ਨੂੰ ਇਕੱਲਿਆਂ ਛੱਡ ਗਏ ਨੇ, ਇਬਾਦਤ ਨੂੰ ਵੀ ਨਾਲ ਲੈ ਗਏ ਨੇ। ਮੈਂ ਕਿਹਾ ਚੰਗਾ, ਕਿਉਂਕਿ ਇਬਾਦਤ 'ਚ ਰੋ ਪਈ ਤਾਂ ਫਿਰ ਉਹਨੇ ਚੁੱਪ ਨਹੀਂ ਕਰਨਾ ਹੁਣ। ਕੀ ਯਾਰ, ਭੁੱਖ ਲੱਗ ਰਹੀ ਹੈ? ਕੀ ਖਾਣਾ ਹੈ? ਫਟਾਫਟ ਦੱਸੋ।
ਅਨਾਰ ਮਿਲ ਗਿਆ ਤੇ ਛਿੱਲ।
ਅਨਾਰ ਲਾਂਗਾ, ਫਿਰ ਉਹਨੂੰ ਛਿੱਲਾਂਗਾ, ਕਿੰਨਾ ਖਲਾਰਾ ਪਾ ਦਾਂਗੇ ਯਾਰ। ਕਿਵੇਂ ਤੂੰ ਵੀ ਯਾਰ, ਤੂੰ ਵੀ ਚੱਜ ਦੀ ਗੱਲ ਨਹੀਂ ਕਰਦਾ ਤੂੰ ਵੀ ਕੋਈ ਹੈ ਯਾਰ। ਮੇਰਾ ਮਨ ਕਰ ਮੈਂ ਕੁਝ ਸਮੋਸਾ ਖਾ ਲਾਂ।
ਸਮੋਸੇ ਤੋਂ ਮਨ ਅੱਕਿਆ ਪਿਆ ਮੇਰਾ।
ਚਾਚੂ ਜੀ, ਚਾਚੂ,
ਕੁਲਚਾ ਖਾ ਲਈਏ, ਕੁਲਚਾ।
ਕੁਲਚਾ ਠੀਕ ਹੈ।
ਜੇ ਸਮੋਸਾ ਖਾਣਾ ਤਾਂ ਉਹ ਉੱਥੇ ਮਿਲ ਰਹੇ ਨੇ।
ਮਿਲ ਰਹੇ ਨੇ ਉੱਥੋਂ, ਮਿਲਦੇ ਨੇ, ਮਿਲ ਰਹੇ ਨੇ, ਜਿਵੇਂ ਲੰਗਰ ਲੱਗਿਆ ਸਮੋਸੇ ਦਾ।
ਮਿਲਦੇ ਨੇ। ਮਟਰ ਵੀ ਮਿਲ ਰਹੇ ਨੇ।
ਮਟਰ, ਮਟਰ ਖਾਣੇ, ਮਟਰ।
ਮਟਰ।
ਪਹਿਲਾਂ ਬਰਰਾ ਕਰਕੇ ਖਾ ਇੱਕ ਵਾਰੀ। ਹਾਂ, ਫਿਰ ਤਾਂ ਤੈਨੂੰ ਕੁਝ ਖਵਾਵਾਂਗਾ। ਪਹਿਲਾਂ ਬਰਰਾ ਕਰ, ਕਰ। ਬੁਰਰਾ ਨਹੀਂ, ਬਰਰਾ। ਹਾਂ, ਤੇਰੇ ਬਰਰਾ ਹੀ ਨਹੀਂ ਹੁੰਦਾ ਤੇਰੇ ਤੋਂ। ਕਾਹਦਾ ਪੰਜਾਬੀ ਹੈ ਯਾਰ ਤੂੰ? ਹਾਂ ਨਾ, ਬਰਰਾ ਕਰ, ਲੁਕਦਾ ਕਿਉਂ ਪਿਆ? ਇਹ ਬੁਰਰਾ, ਇਹ ਦੇਖੋ, ਸਿੱਧੀ ਗੱਲ ਹੈ, ਪੰਜਾਬੀਆਂ ਦਾ ਹੁੰਦਾ ਬੁਰਰਾ। ਉਹ ਪੰਜਾਬ ਤੋਂ ਬਾਹਰ ਜਦੋਂ ਆਪਾਂ ਥੱਲੇ ਦੇ ਮੈਪ ਵੱਲ ਥੱਲੇ ਜਾ, ਉਹ ਬੁਰਰਾ ਕਰਦੇ ਨੇ, ਬੁਰਰਾ। ਇਹ ਹੁੰਦਾ ਫਰਕ। ਤੂੰ ਪੰਜਾਬੀ ਘੱਟ ਹੈ ਬੰਦਿਆ। ਬੁਰਰਾ, ਹਾਂ ਹਾਂ, ਠੀਕ ਜੀ, ਬੁਰਰਾ। ਇਹ ਹੁਣ ਬਣਿਆ ਤੂੰ ਪੰਜਾਬੀ ਅਸਲੀ। ਬਾਬੂ ਓਏ ਸੋਹਣੇ, ਮੇਰੀ ਜਾਨ, ਪਾਪਾ। ਅੱਜ ਪਾਪਾ ਫੇਰ ਛੱਡ ਕੇ ਜਾ ਰਹੇ ਨੇ। ਹੈਂ, ਮੰਮਾ ਨੂੰ ਤੰਗ ਨਹੀਂ ਕਰਨਾ, ਰੋਣਾ ਨਹੀਂ, ਮਿਸ ਵੀ ਨਾ ਕਰਿਓ ਪਾਪਾ ਨੂੰ ਅੱਜ ਨਾ। ਖੇਡਦੇ ਰਹੋ ਤਾਈ ਜੀ ਨਾਲ, ਪਰਮ ਦੀਦੀ ਨਾਲ, ਮੰਮਾ ਨਾਲ। ਖੇਡੋਗੇ? ਖੇਡੋਗੇ? ਹੈਂ ਹੈਂ ਮੇਰਾ ਸੋਨਾ। ਮੈਂ ਅੱਜ ਫੇਰ ਚੱਲਿਆ ਜੀ ਕਿਸੇ ਕੰਮ ਤੇ ਇਬਾਦਤ ਅੱਜ ਫੇਰ ਆਪਣੀ ਮੰਮੀ ਨਾਲ ਇਕੱਲੀ। ਤੇ ਮਿਲ ਲਿਆ ਇਹਨੂੰ ਮੈਂ ਸਵੇਰੇ ਸਵੇਰੇ ਖੜਾਇਆ, ਪਰ ਇਹ ਮਿਸ ਕਰੀ। ਮੈਨੂੰ ਪਤਾ ਹੈ ਜਦੋਂ ਇਹਨੇ ਸੌਣਾ ਹੁੰਦਾ ਭਾਵੇਂ ਪਾਪਾ ਨੂੰ ਮਿਸ ਕਰਨਾ ਹੁੰਦਾ, ਜਾਂ ਮੈਂ ਨਹੀਂ ਦਿਖਦਾ ਉਦੋਂ ਵੀ ਇਹ ਆਪਣੇ ਪਾਪਾ ਨੂੰ ਮਿਸ ਕਰਦੀ ਹੈ।
ਏ ਅੱਗੇ ਦਰਵਾਜ਼ਾ ਤੁਸੀਂ ਬੜੀ ਜ਼ੋਰ ਦੀ ਮਾਰ ਕੇ ਗਏ, ਕੁੜੀ ਡਰ ਗਈ।
Sorry sorry, I'm so sorry, sorry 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 Ibadat. ਚਲੋ ਜੀ, ਮੈਂ ਨਿਕਲਾਂ। ਮੰਮਾ ਨੂੰ ਤੰਗ ਤਾਂ ਨਹੀਂ ਕਰੇਗਾ?
ਪਾਪਾ ਅੰਦਰ ਓਏ ਪਾਪਾ।
ਪਾਪਾ, ਓਏ ਛੋਨੀ, ਓਏ ਛੋਨੀ,
ਉਹ ਮੈਂ ਨਹੀਂ ਆਵਾਜ਼ ਮਾਰ ਰਹੀ, ਡੈਡੀ ਨੂੰ।
ਓਏ ਪਾਪਾ, ਆ ਪਾਪਾ, ਓਏ ਸੋਨਾ ਮੇਰਾ, ਓਏ ਮਿੱਤਾ, ਦੇਖ ਲਿਆ ਪਾਪਾ ਨੂੰ ਕਿੱਦਾਂ ਫਿਰ। ਆਏ ਹਾਏ ਆਏ ਹਾਏ, ਚਲਿਏ ਫਿਰ ਆਪਾਂ। ਜਦੋਂ ਥੋੜੀ ਜਿਹੀ ਵੱਡੀ ਹੁੰਦੀ ਨਾ, ਮੈਂ ਤੇ ਨਾਲ ਲੈ ਜਾਣਾ ਸੀ, ਸੱਚੀ ਕਹਿ ਰਿਹਾ। ਚਲਿਏ, ਹਾਂ ਪਾਪਾ ਚਲਿਏ।
ਇੰਨੀ ਖੁਸ਼ ਨਾ ਬਾਅਦ ਚ ਰੋਣਾ ਤੂੰ ਨਹੀਂ ਲੋਈਆਂ ਕਣੀਆਂ ਠੰਡੇ ਲਾ ਪਾਪਾ ਛੱਡ ਕੇ ਚਲ ਗਏ ਸੀ ਇਬਾਦਤ ਨੂੰ।
ਨਹੀਂ ਯਾਰ, ਚਲਿਏ ਯਾਰ, ਮੈਂ ਵੀਰੇ ਹੋਰੀ ਜਾ ਰਹੇ ਕਿਤੇ ਕੰਮ।
ਹੈਂ, ਕਿੱਥੇ ਨੇ ਪਾਪਾ? ਪਾਪਾ ਕਿੱਥੇ ਨੇ?
ਸੋਨੇ,
ਓਏ
ਇਹ ਬਾਤ ਚੋਏ, ਮੈਂ ਤਾਂ ਵੈਦਰ ਨੂੰ ਮਿਲ ਲਿਆ।
ਪਾਪਾ।
ਉਹ ਨੀਂਦ ਚ ਮੇਰੀ ਸੋਨੀ।
ਹਾਂ, ਨਹੀਂ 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 ਨਹੀਂ,
ਸੌਰੀ ਬੇਬੀ, ਸੌਰੀ ਸੌਰੀ, ਤੁਸੀਂ ਸੋਵੋ, ਤੁਸੀਂ ਸੋ ਜਾਓ, ਸੋ ਜਾਓ।
ਸੋ ਜਾ, ਸੋ ਜਾ।
ਹਾਏ ਬਾਬੂ, ਹਾਏ ਮੇਰਾ ਸੋਨਾ, ਮੇਰਾ ਮਿੱਤਾ, ਪਾਪਾ ਆ ਗਏ ਤੁਹਾਡੇ।
ਪਾਪਾ ਆ ਗਏ ਨੇ? ਅੱਜ ਸਾਰੀ ਦਿਹਾੜੀ ਪਾਪਾ ਨੇ ਮਿਸ ਕੀਤਾ ਸੀ ਆਪਾਂ, ਹੈਂ? ਬੜਾ ਮਿਸ ਕੀਤਾ ਇਹਨੇ।
ਸੱਚੀ।
ਪਤਾ ਕੀ ਹੋਇਆ, ਜਿਹੜੀ ਆਪਾਂ ਤੁਸੀਂ ਇਹਦੀ ਵੀਡੀਓ ਬਣਾਈ ਨੀ, ਸ਼ਾਰਟ ਬਣਾਈ ਜਿਹੜੀ ਆਪਾਂ ਇੰਸਟਾ ਤੇ ਪਾਈ ਸਾਰਿਆਂ ਤੇ, ਕੀ ਸੀ,
ਸਾਰਿਆਂ ਦੇ ਕਾਕੇ ਲੈਂਦੇ ਵੱਕਰੇ ਚਲਾ।
ਮੈਂ ਉਹ ਵਾਲੀ ਵੌਇਸ ਨਾ ਇਹਨੂੰ ਸੁਣਾਉਂਦੀ ਹਾਂ, ਮੈਨੂੰ ਸੁਣਾਉਂਦੀ ਸੀ, ਬੜਾ ਹੱਸਦੀ ਸੀ ਉਹ ਸੁਣ ਕੇ ਵੀ ਇਹਨੂੰ ਲੱਗਦਾ ਸੀ ਵੀ ਮੇਰੇ ਇਰਦ ਗਿਰਦ ਤੋਂ ਆਵਾਜ਼ ਆਉਂਦੀ, ਬਟ ਫੇਸ ਮੇਰੇ ਵੱਲ ਵੇਖਦੀ ਸੀ, ਆਈ ਕੰਟੈਕਟ ਮੇਰੇ, ਹਾਂ ਵੀ ਇਹਦੇ ਲਾਗੇ ਛਾਗੇ ਹੀ ਆ ਵੀ ਪਾਪਾ ਮੇਰੇ।
ਅੱਛਾ, ਮੈਨੂੰ ਐਸੀ ਵੀ ਆਵਾਜ਼ ਆ ਰਹੀ ਕਿ ਇੱਥੇ ਕਿਤੇ ਹੀ ਹੈ ਡੈਡੀ।
ਹੈ ਆਵੇ ਹੈ।
ਫਰਕ ਪਿਆ ਉਹਦੇ ਨਾਲ ਵੀਡੀਓ ਨਾਲ।
ਬੜਾ ਹੱਸੀ ਸੀ, ਦੁੱਧ ਕੱਢਿਆ। ਖਲੋ ਜਾ, ਖਲੋ ਜਾ। ਫਿਰ ਬਾਅਦ ਵਿੱਚ ਨਾ ਫਿਰ ਜਦੋਂ ਅਗਮ ਪਰਮ ਹੁਣੀ ਆ ਗਏ 2:45 ਵਜੇ ਸਕੂਲੋਂ, ਫਿਰ ਥੋੜਾ ਜਿਹਾ ਸੌਂ ਗਏ ਉਹ ਬੱਚੇ।
ਹੂੰ
ਫਿਰ ਆਪਾਂ 5 ਕੁ ਵਜੇ ਮੈਂ ਬਾਹਰ ਕੁਰਸੀ ਲੈ ਕੇ ਬੈਠੀ, ਅਗਮ ਆਪਣਾ ਉਹ ਮੋਟਰਸਾਈਕਲ ਚਲਾਉਣ ਡਿਆ ਸੀ।
ਹੂੰ
ਮੈਂ ਕਿਹਾ ਚੱਲ ਮੈਂ ਬਾਹਰ ਲੈ ਕੇ ਬਹਿੰਦੀ ਆ, ਤੁਸੀਂ ਮੈਂ ਕਿਹਾ ਵਿਹੜੇ 'ਚ ਖੇਡੋ ਦੋਵੇਂ ਜਾਣੇ ਤੇ ਵੇਖੂਗੀ ਤੁਹਾਨੂੰ।
ਹੂੰ
ਅਗਮ ਤਬਲਾ ਕੱਢ ਲਿਆ ਉਹ ਸਟੋਰ ਦੇ ਵਿੱਚ, ਇੱਕ ਤਾਂ ਖਰਾਬ ਹੋਇਆ ਨਾ, ਇੱਕ ਸਹੀ ਉਹਦਾ ਪੀਸ, ਉਹ ਇਹਦੇ ਲਾਗੇ ਵਜਾ ਰਿਹਾ ਸੀ, ਇਹਨੂੰ ਕੈਰੀ ਕੋਟ 'ਚ ਪਾ ਕੇ ਬਿਠਾ ਕੇ ਲਾਗੇ ਥੱਲੇ ਉਹਨਾਂ ਨੇ ਆਪਣੀ ਚਟਾਈ ਵਿਛਾ ਕੇ ਤੇ ਇਹਨੂੰ ਖਿਡਾਉਂਦੇ ਰਹੇ ਬਾਹਰ।
ਹੂੰ ਹੂੰ।
ਬੜਾ ਚਿਰ ਖੇਡਦੀ ਰਹੀ, ਇੰਜੋਏ ਕਰਦੀ ਰਹੀ।
ਸ਼ੂਟ ਕਰਨਾ ਸੀ ਨਾ ਤੁਸੀਂ ਉਹ ਜਿਹੜਾ ਬੜਾ ਵਧੀਆ ਮਾਹੌਲ ਜਿਹਾ ਬਣਿਆ ਹੋਣਾ ਤੁਸੀਂ।
ਦਿਮਾਗ 'ਚ ਹੀ ਨਹੀਂ ਯਾਦ ਵੀ ਆਪਾਂ ਉਹ ਸ਼ੂਟ ਕਰ ਲਈਏ ਵਲੌਗ।
ਹਾਂ, ਜਾ ਯਾਰ,
ਸੀਰੀਅਸਲੀ ਸੱਚੀ 1% ਵੀ ਯਾਦ ਨਹੀਂ ਆਇਆ ਕਿ ਵਲੌਗ ਸ਼ੂਟ ਕਰ ਲਈਏ। ਖਾਣ ਤੇ ਜ਼ੋਰ ਦਿੰਦੇ ਰਹਿੰਦੇ ਹੋ ਹੈਂ, 6 ਮਹੀਨੇ ਉਹਨਾਂ ਤੋਂ ਫਿਰ ਤੁਹਾਨੂੰ ਚੀਜ਼ੀ ਖਵਾਵਾਂਗੇ।
ਇਹਦੇ ਹੁਣ ਨਾ ਦੰਦ, ਇਹ ਦੰਦ ਪੱਕ ਰਹੇ ਨੇ ਨਾ ਅੰਦਰੋਂ, ਉਹ ਜਿਹੜੇ ਬੁੱਟ ਜਿਹੇ ਹੁੰਦੇ ਨੇ ਪੱਕ ਰਹੇ ਨੇ, ਤੇ ਇਹਨੂੰ ਐਵੇਂ ਲੱਗਦਾ ਕਿ ਮੈਂ ਖਾਵਾਂ ਕੁਛ।
ਹੋ ਸਕਦਾ ਖਾਰਸ਼ ਹੁੰਦੀ ਹੋਣੀ ਨਾ ਉੱਥੇ। ਹਾਂ, ਮੇਰੀ ਗੁਗਲੀ ਜੀ।
3,99,998 ਕਰੋ ਜੀ ਇਹਨੂੰ ਇੱਕ ਵਾਰੀ ਸਵਾਈਪ ਡਾਊਨ। ਵਾਹਿਗੁਰੂ ਵਾਹਿਗੁਰੂ ਜੀ ਹੋ ਜਾਣ। ਆ ਤੇਰੀ, ਇੱਕ ਰਹਿ ਗਿਆ, ਇੱਕ ਰਹਿ ਗਿਆ। ਕਿੰਨੀ ਦੇਰ ਚ ਹੋਏਗਾ ਹੋਰ ਦੱਸੋ?
ਬਸ 2 ਮਿੰਟ ਅਜੇ ਨਹੀਂ।
ਇਹ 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 ਇਹ
1 ਲਾਈਕ ਹੋਰ।
ਇਹ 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 ਓਏ ਹੋਏ ਹੋਏ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਨਿਊ ਜਿਹੜੇ ਆਪਣੇ ਪੁਰਾਣੇ ਫੋਨ।
ਕੋਈ ਪਤਾ ਨਹੀਂ ਕਿਹੜਾ ਹੋਊਗਾ ਜਿਹੜਾ ਕਰਮਾਂ ਵਾਲਾ।
ਕਰਮਾਂ ਵਾਲਿਆ ਕਰਦੇ 4 ਲੱਖ ਪੂਰਾ। ਕਰੋ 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 ਇੱਕ ਵਾਰੀ ਫਿਰ। ਇਹ ਲੋ ਜੀ, ਲੋ ਜੀ, ਲੋ ਜੀ, ਲੋ ਜੀ।
ਰੋਟੀ ਖਾਣੀ ਹੈਗੀ।
ਓ ਤੇਰੀ ਦੀ, ਵੈਰੀ ਗੁੱਡ। 4 ਲੱਖ ਸਬਸਕ੍ਰਾਈਬਰ ਹੋ ਗਏ, ਹੋ ਗਏ ਜੀ 4 ਲੱਖ ਸਬਸਕ੍ਰਾਈਬਰ। ਧੰਨਵਾਦ ਜੀ, ਧੰਨਵਾਦ। ਮੁਬਾਰਕਾਂ ਬਾਬੂ, ਮੁਬਾਰਕਾਂ।
ਆਡੀਅੰਸ ਦਾ ਬਹੁਤ ਬਹੁਤ ਧੰਨਵਾਦ।
ਸਹੀ ਗੱਲ ਹੈ, ਮੈਂ ਪਰਨਾ ਨਹੀਂ ਬੰਨਿਆ ਹੋਇਆ।
4 ਲੱਖ ਹੋ ਗਏ।
ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਜਿੰਨੇ ਜਣੇ ਵੀ ਤੁਸੀਂ ਦੇਖ ਰਹੇ ਹੋ। ਮੈਂ ਬਾਅਦ ਚ ਪਰਨਾ ਬੰਨ੍ਹ ਕੇ ਧੰਨਵਾਦ ਕਰਦਾ। 4 ਲੱਖ ਹੋ ਗਏ ਨੇ ਤਾਂ ਦੱਸੋ 5 ਲੱਖ ਕਿੰਨੀ ਦੇਰ ਚ ਹੋ ਜਾਣਗੇ ਭਾਬੀ?
4-5 ਮਹੀਨੇ ਚ।
4-5 ਮਹੀਨੇ ਬਸ ਕਹਿ ਸਕਦੇ ਹਾਂ। ਮੇਰੇ ਹਿਸਾਬ ਨਾਲ ਹੁਣ ਕੀ ਚੱਲ ਰਿਹਾ, ਕਿਹੜਾ ਮਹੀਨਾ ਹੈ?
ਮਾਰਚ।
ਅਪ੍ਰੈਲ, ਮਈ, ਜੂਨ, ਜੁਲਾਈ ਦੇ ਵਿੱਚ ਆਪਣੇ 5 ਲੱਖ ਕੰਪਲੀਟ ਹੋ ਜਾਣਗੇ, ਹੈਨਾ? ਇਬਾਦਤ ਕਦੋਂ ਹੋਣਗੇ ਕੰਪਲੀਟ? ਜੁਲਾਈ 'ਚ ਹੋ ਜਾਣਗੇ।
ਕਿ ਜਦੋਂ ਮੈਂ 6 ਮਹੀਨਿਆਂ ਦਾ ਹੋ ਜਾਵਾਂਗਾ।
ਹਾਂ, ਇਹ ਤਾਂ ਟੱਪ ਜਾਏਗੀ 6 ਮਹੀਨੇ ਦੀ ਤਦ ਤੱਕ। ਹਾਂ, ਇਹ ਪਰਮ ਤੂੰ ਦੱਸ, ਆਪਣੇ 5 ਲੱਖ ਕਦੋਂ ਹੋਣਗੇ ਪੂਰੇ?
ਹੋ ਜਾਣਗੇ ਜਲਦੀ।
ਕਿੰਨੇ ਮਹੀਨੇ ਲੱਗਣਗੇ ਹੋਰ?
ਮਈ, ਜੂਨ, ਜੁਲਾਈ।
ਮੇਰੇ ਹਿਸਾਬ ਨਾਲ ਦਸੰਬਰ ਵਿੱਚ ਹੋਏ ਸੀ ਨਾ ਆਪਣੇ 3 ਲੱਖ।
ਤਿੰਨ
ਦਸੰਬਰ, ਜਨਵਰੀ, ਫਰਵਰੀ, ਮਾਰਚ, 4 ਮਹੀਨੇ ਲੱਗ ਗਏ ਨੇ ਆਪਾਂ ਨੂੰ ਪਹੁੰਚਦੇ ਪਹੁੰਚਦੇ 4 ਲੱਖ ਤੱਕ, ਤੇ 4 ਕੁ ਮਹੀਨੇ ਹੋਰ ਲਾ ਲਓ।
ਦਿਨ ਵੱਡੇ ਹੋ ਗਏ ਨੇ ਨਾ,
ਦਿਨ ਵੱਡੇ ਹੋ ਗਏ, ਇਹ ਵੀ ਸਹੀ ਹੈ।
ਘੱਟ ਲਾਓ।
ਪਰ ਨਹੀਂ ਯਾਰ, ਫਿਰ ਵੀ ਮੰਨ ਕੇ ਚੱਲੋ ਵੀ 4 ਕੁ ਮਹੀਨੇ ਹੋਰ, ਅਪ੍ਰੈਲ, ਮਈ, ਜੂਨ, ਜੁਲਾਈ, ਹਾਂ ਅਗਸਤ ਤੱਕ ਹੋ ਜਾਣੇ, ਮੇਰੇ ਬਰਥਡੇ ਤੱਕ ਹੋ ਜਾਣਗੇ 5 ਲੱਖ।
ਹੂੰ
ਕਹਿੰਦੀ ਹਾਂਜੀ ਪੱਕਾ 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 ਬਾਬੂ ਹੋ ਜਾਣਗੇ।
ਹੂੰ।
ਸਾਰਿਆਂ ਨੂੰ thank you ਕਰੋ, thank you my family, YouTube family. ਕਰਮਾਂ ਵਾਲੀ ਧੀ ਮੇਰੀ, ਹੈਨਾ? ਚਲੋ ਜੀ ਦੋਸਤੋ, ਸਾਨੂੰ ਦਿਓ ਇਜਾਜ਼ਤ। ਤੁਹਾਡਾ ਬਹੁਤ ਬਹੁਤ ਧੰਨਵਾਦ। ਪੂਰੇ 4 ਲੱਖ ਆਪਣੀ ਫੈਮਿਲੀ ਹੋ ਗਈ YouTube ਦੀ, ਤੇ ਮਿਲਦੇ ਹਾਂ ਅਸੀਂ ਤੁਹਾਨੂੰ ਕੱਲ।
ਨਏ VLOG ਦੇ ਨਾਲ, ਉਦੋਂ ਤੱਕ ਬਾਏ ਬਾਏ।